ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਭੁਪਿੰਦਰ ਅਰੋੜਾ ਜੀ।
ਅੱਜ ਤੁਸੀਂ Gundeep Verma lion's youth dal ਦੇ ਪ੍ਰਧਾਨ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦਰਅਸਲ ਜੀ, ਇਹ ਮੇਰਾ ਛੋਟਾ ਵੀਰ ਹੈ ਜੀ। ਇਹਨੇ ਹੜ੍ਹ ਪੀੜਤਾਂ ਲਈ ਇਹਦੀ ਜਿਹੜੀ ਸੰਸਥਾ ਹੈ, ਲਾਇਨ ਯੂਥ ਜਿਹੜਾ ਦਲ ਹੈ ਜੀ, ਉਹਦੇ ਵੱਲੋਂ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇੱਕ ਉਹਨਾਂ ਦੀ ਹੈਲਪ ਵਾਸਤੇ ਉਪਰਾਲਾ ਕਰ ਰਹੇ ਆ ਜੀ। ਤੇ ਹਰ ਸ਼ਹਿਰ ਵੱਲੋਂ ਜਿਹੜਾ ਸ਼ਹਿਰ ਵਾਸੀਆਂ ਵੱਲੋਂ ਜਿਹੜਾ ਇਹਦਾ ਸਾਥ ਦਿੱਤਾ ਜਾ ਰਿਹਾ ਜੀ, ਇਸ ਦੀ ਬੜੀ ਮਿਹਨਤ ਹੈ। ਤੇ ਮੇਰੀ ਵੀ ਅਪੀਲ ਹੈ ਜੀ ਸਾਰਿਆਂ ਨੂੰ ਵੀ ਇਸ ਔਖੀ ਘੜੀ ਚ ਆਪਾਂ ਉਹਨਾਂ ਦਾ ਸਾਥ ਦਈਏ, ਜਿੰਨਾ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ, ਉਹਦੇ ਚੋਂ ਤਿਲ ਫੁੱਲ ਜੋ ਵੀ ਪਾਈਏ। ਤੇ ਵੀਰ ਵੱਲੋਂ ਮੇਰੀ ਛੋਟੀ ਜਿਹੀ ਸੇਵਾ ਲਾਈ ਸੀ ਗੱਦਿਆਂ ਦੀ, ਮੈਂ ਉਸ ਤੇ ਫੁੱਲ ਚੜਾਨਾ ਜੀ। ਤੇ ਆਪਣੇ ਵੀ ਹੋਰ ਚਾਹਣ ਵਾਲਿਆਂ ਨੂੰ ਕਹਿਣਾ ਜੀ, ਆਪਣਾ ਵੀਰ ਦਾ ਸਾਥ ਦਿਓ ਵੀ ਤਾਂ ਜੋ ਆਪਾਂ ਇੱਕ ਮਿਸਾਲ ਦੇ ਸਕੀਏ ਵੀ ਹਾਂ, ਅਸੀਂ ਸਾਰੇ ਪੰਜਾਬੀ ਦੁੱਖ ਸੁੱਖ ਚ ਇੱਕ ਹਾਂ।
ਅਕਸਰ ਭਾਜੀ ਦੇਖਣ ਨੂੰ ਆਇਆ ਕਿ ਪੰਜਾਬੀ ਹਮੇਸ਼ਾ ਹਰ ਇੱਕ ਲੋਕਾਂ ਦੇ ਨਾਲ ਖੜਦਾ ਹੈ, ਹੁਣ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਕੀ ਅਪੀਲ ਕੀ ਕਰਦੇ ਹੋ?
ਨਹੀਂ, ਇਹ ਤਾਂ ਇੱਕ ਵੈਸੇ ਮਿਸਾਲ ਵੀ ਆਪਾਂ ਇਹ ਕਹਿਣ ਦੀ ਗੱਲ ਹੈ ਵੀ ਦੂਜੇ ਨਹੀਂ ਖੜੇ ਕਈ। ਆਪਾਂ ਹੁਣ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਹਰਿਆਣਾ, ਮੁਰਾਦਾਬਾਦ ਤੋਂ, ਹੋਰ ਵੀ ਸਾਈਡਾਂ ਤੋਂ ਬੜੇ ਲੋਕੋ ਸਾਥ ਦੇ ਰਹੇ ਆ ਜੀ। ਕਈ ਵੈਸੇ ਚਾਹੁੰਦੇ ਆ ਵੀ ਨਹੀਂ, ਸਾਥ ਨਹੀਂ ਦੇ ਰਹੇ ਪੰਜਾਬੀਆਂ ਦਾ, ਪਰ ਜੋ ਜਿੰਨਾ ਹੈ ਹਰਿਆਣੇ ਵਾਲਿਆਂ ਨੇ ਸਿਰਸਾ ਵੱਲੋਂ ਬਹੁਤ ਟਰਾਲੀਆਂ ਭੇਜੀਆਂ ਜੀ, ਬਹੁਤ ਸੇਵਾ ਜੀ ਉਹਨਾਂ ਦੀ। ਪਰ ਜਿਹੜਾ ਜਿਨ੍ਹਾਂ ਨੇ ਨਹੀਂ ਦਿੱਤਾ, ਉਹਨਾਂ ਨੂੰ ਵੀ ਅਪੀਲ ਹੈ ਜੀ, ਆਓ, ਇਸ ਦੇਸ਼ ਦਾ ਇੱਕੋ ਹੈ, ਪੰਜਾਬ ਵੀ ਉਹਨਾਂ ਦਾ ਹਿੱਸਾ ਹੀ ਹੈ ਜੀ। ਜਾਂ ਪੰਜਾਬੀ ਨਾਲ ਖੜਦੇ ਆ ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਜੀ ਖੜਨ ਦਾ ਜੀ।